ਸੇਵਾ ਬਣਾ ਲਈ ਮੈਂ ਸਮਝਦਾ ਕਿ ਗੁਰੂ ਰਾਮਦਾਸ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਗੁਰੂ ਅਰਜਨ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਆਕਾਰ ਕਿਰਪਾ ਦਾ ਐਡਵੋਕੇਟ ਸਰਦਾਰ ਜੀ ਲੰਧਾਮੀ ਹੋਣਾ ਤੇ ਜਿਹੜਾ ਅੱਜ 5ਵੀਂ ਵਾਰ ਉਹਨਾਂ ਨੂੰ ਫੇਰ ਸੋਸ਼ ਰੂਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਿ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਆ ਉਹਦੇ ਪ੍ਰਧਾਨ ਚੁਣਿਆ ਗਿਆ ਔਰ ਇਹ ਵੀ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਬਹੁਤ ਸ਼ਾਂਤੀ ਦੇ ਨਾਲ ਸਾਰਾ ਪ੍ਰੋਸੈਸ ਚੱਲਿਆ ਔਰ ਉਹਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਜੀ ਤਾਂ ਮੈਂ ਪ੍ਰਧਾਨ ਚੁਣੇ ਗਿਆ ਮੈਂ ਉਹਨਾਂ ਨੂੰ ਪ੍ਰਧਾਨਗੀ ਦਿੱਤੇ ਜਿੱਥੇ ਵਧਾਈਆਂ ਦਿੰਦਾ ਉੱਥੇ ਗੁਰੂ ਅਗੇ ਅਰਦਾਸ ਕਰਦਾ ਉਹ ਯਾਰ ਇਹ ਪੂਰੀ ਸਿੱਖੀ ਸਪਿਰਟ ਦੇ ਨਾਲ ਜਿਵੇਂ ਪਹਿਲਾਂ ਸਿੱਖ ਕੌਮ ਦੀ ਨੁਮਾਇੰਦਾ ਧਾਰਮਿਕ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਕਰਦੇ ਆ ਅੱਗੇ ਵੀ ਆਪਣੀ ਸਮੁੱਚੀ ਟੀਮ ਹੋ ਸਮੇਤ ਅਗਵਾਈ ਕਰਨ ਸਿੱਖ ਕੌਮ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ ਵਾਂ ਉਹਨਾਂ ਦਾ ਡਟ ਕੇ ਮੁਕਾਬਲਾ ਕਰਨ ਦੇ ਲਈ ਜਿਵੇਂ ਪਹਿਲਾਂ ਬੇਖੌਬ ਵਿਚਰਦੇ ਇਦਾਂ ਹੀ ਵਿਚਰਨ ਔਰ ਗੁਰੂ ਕਿਰਪਾ ਕਰੇ ਜੋ ਵੀ ਸਾਡੇ ਸਾਹਮਣੇ ਚੁਣੌਤੀਆਂ ਵਾਂ ਜੋ ਵੀ ਮਸਲੇ ਆਉਂਦੇ ਉਹਦੇ ਸਬੰਧੀ ਉਹ ਕੌਮ ਦੀ ਅਗਵਾਈ ਕਰਨ ਔਰ ਸਿੱਖ ਸੰਸਥਾ ਨੂੰ ਹੋਰ ਚੜ੍ਹਦੀ ਕਲਾ ਦੇ ਵਿੱਚ ਲੈ ਜਾਣਾ ਜਿਹੜਾ ਵੋਟਾਂ ਦਾ ਆਕੜਾ ਵਧਿਆ ਜੀ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਸਿੰਘ ਸਾਹਿਬ ਇਹ ਦੇਖੋ ਇਹ ਤੇ ਉਹਨਾਂ ਦਾ ਸਵਾਲ ਹੈ ਬੰਦੀ ਸਿੰਘਾਂ ਦੀ ਰਹਾਇ ਦਾ ਮਾਮਲਾ ਵੱਡਾ ਉੱਠ ਰਿਹਾ ਹੈ ਇਹ ਤਾਂ ਮੈਂ ਸਮਝਦਾ ਵੀ ਜਿਹੜਾ ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਕੀਤੇ ਹੋਏ ਜਿਹੜੇ ਕੰਮ ਆ ਉਨੂੰ ਮਤਲਬ ਮੈਂਬਰਾਂ ਨੇ ਅਪਰੀਸ਼ੀਏਟ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲਣ ਦੀ ਬੰਦੀ ਸਿੰਘਾਂ ਦੀ ਰਿਹਾਈ ਦੀ ਪੰਜਾਬ ਦੇ ਹੱਕ ਦੀ ਗੱਲ ਕੀਤੀ ਗਈ ਹੈ ਪਾਣੀ ਦੀ ਮੰਗ ਕੀਤੀ ਗਈ ਜਿਹੜਾ ਪਾਣੀ ਦੂਜੇ ਸੂਬੇ ਨੂੰ ਜਾ ਰਿਹਾ ਉਹ ਰੋਕਣ ਦੀ ਮੰਗ ਕੀਤੀ ਗਈ ਹੈ ਮੈਂ ਦੇਖੋ ਜੀ ਜਿਹੜੇ ਵੀ ਸ਼੍ਰੋਮਣੀ ਕਮੇਟੀ ਨੇ ਮਤੇ ਪਾਏ ਆ ਬਹੁਤ ਸਲਾਘਾਯੋਗ ਆ ਪਰ ਕਰਤਾਰਪੁਰ ਦਾ ਜਿਹੜਾ ਲਾਂਘਾ ਵਾ ਇਹ ਪਿਛਲੇ ਕਈ ਮਹੀਨਿਆਂ ਤੋਂ ਬੰਦ ਆ ਹੋਰ ਸੇਖਰ ਅਰਦਾਸਾਂ ਕਰਦੇ ਆ ਇਸ ਕਰਕੇ ਇਹ ਲਾਂਘਾ ਜਿਹੜਾ ਖੁੱਲਣਾ ਚਾਹੀਦਾ ਔਰ ਬਾਕੀ ਵੀ ਜਿਹੜੇ ਮਤੇ ਪਾਏ ਆ ਜਿਵੇਂ ਉਹਨਾਂ ਨੇ ਬੰਦੀ ਸਿੰਘਾਂ ਦੀ ਗੱਲ ਕੀਤੀ ਆ ਜੀ ਬੰਦੀ ਸਿੰਘਾਂ ਦੇ ਵਿੱਚ ਤੁਸੀਂ ਦੇਖੋ ਭਈ ਸਜਾਵਾਂ ਪੂਰੀਆਂ ਕਰ ਚੁੱਕੇ ਆ 2019 ਦੇ ਵਿੱਚ ਭਾਰਤ ਸਰਕਾਰ ਨੇ ਉਦੋਂ ਐਲਾਨ ਕੀਤਾ ਗੁਰੂ ਨਾਨਕ ਸਾਹਿਬ ਦੇ 550 ਸਾਲਾਂ ਤੇ ਤੇ ਅੱਜ ਉਹਨਾਂ ਦਾ ਜਿਹੜਾ ਹੱਕ ਆ ਬੰਦੀ ਸਿੰਘਾਂ ਦਾ ਬਹਾਲ ਹੋਣਾ ਚਾਹੀਦਾ ਜਿਨ੍ਹਾਂ ਨੇ ਸਜ਼ਾ ਪੂਰੀ ਕੀਤੀ ਆ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ ਤੇ ਭਾਈ ਬਲਵੰਤ ਸਿੰਘ ਰਾਜਵਾਨਾ ਜਿੰਦਾ ਸ਼ਹੀਦ ਆ ਉਹਨਾਂ ਦੀ ਜਿਹੜੀ ਫਾਂਸੀ ਉਮਰ ਕੈਦ ਦੇ ਵਿੱਚ ਬਦਲ ਕੇ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਬਾਕੀ ਭਾਈ ਜਗਤਾਰ ਸਿੰਘ ਹਵਾਰਾ ਭਾਈ ਜਗਤਾਰ ਸਿੰਘ ਤਾਰਾ ਭਾਈ ਪਰਮਜੀਤ ਸਿੰਘ ਧੋਰਾ ਭਾਈ ਗੁਰਦੀਪ ਸਿੰਘ ਥੜਾ ਤੇ ਦਵਿੰਦਰਪਾਲ ਸਿੰਘ ਦੀ ਭੁੱਲਰ ਇਹਨਾਂ ਸਾਰਿਆਂ ਦੀਆਂ ਜਿਹੜੀਆਂ ਜੋ ਵੀ ਜਿੰਨਾਂ ਸਜਾਵਾਂ ਪੂਰੀਆਂ ਕੀਤੀਆਂ ਜਿੰਨੇ ਸਮੂੱਚੇ ਬੰਦੀ ਸਿੰਘ ਉਹਨਾਂ ਦੀ ਰਗ ਜਥੇਦਾਰ ਸਾਹਿਬ ਕਾਲਕਾ ਦਿੱਲੀ ਵਿਖੇ ਇੱਕ ਰੋਕ ਲਗਾਈ ਸੀਗੀ ਤੁਸੀਂ ਇਜਲਾਸ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਜਾਰੀ ਹੁੰਦਾ ਹੈ ਇੱਕ ਸੱਚਾ ਸਿੱਖ ਹਰ ਇੱਕ ਹੁਕਮ ਮੰਨਦਾ ਹੈ ਪਰ ਤੁਹਾਡਾ ਹੁਕਮ ਨਹੀਂ ਮੰਨਿਆ ਗਿਆ ਤੁਹਾਡਾ ਵੀ ਨਹੀਂ ਮੰਨਿਆ ਗਿਆ ਸ੍ਰੀ ਅਕਾਲ ਤਖਤ ਸਾਹਿਬ ਦਾ ਉਹਦੇ ਉਲਟ ਜਾ ਕੇ ਇਜਲਾਸ ਕਰਵਾਇਆ ਗਿਆ ਕੀ ਕਰਨਾ ਚਾਹੁੰਦੇ ਹੋ ਜੀ ਦੇਖੋ ਅਜੇ ਤੇ ਚੱਲ ਰਹੀ ਸ਼ਤਾਬਦੀ ਠੀਕ ਹੈ ਜਿਵੇਂ ਸ਼ਤਾਬਦੀ ਲੰਘਦੀ ਆ ਅਕਾਲ ਤਖਤ ਦਾ ਕੁੰਡਾ ਤਕੜਾ ਅਕਾਲ ਤਖਤ ਦੇ ਕੁੰਡੇ ਤੱਕ ਇਹਨੂੰ ਬਾਹਰ ਨਹੀਂ ਜਾਣ ਦੇਣਾ ਜਿਨ੍ਹਾਂ ਨੇ ਵੀ ਹੁਣ ਨਹੀਂ ਗੱਲ ਮੰਨੀ। ਤੁਸੀਂ ਦਿਲ ਕਮੇਟੀ ਦੀ ਗੱਲ ਕੀਤੀ। ਠੀਕ ਹੈ। ਔਰ ਜਿਵੇਂ ਸ਼ਤਾਬ ਦੀ ਲੰਘਦੀ 29 ਨਵੰਬਰ ਉਹਦੇ ਤੋਂ ਬਾਅਦ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਊਗਾ ਔਰ ਪੁੱਛਿਆ ਜਾਊਗਾ ਵੀ ਤੁਸੀਂ ਹੁਕਮਦੂਲੀ ਕਿਵੇਂ ਕੀਤੀ ਕਿਉਂਕਿ ਉਹਨਾਂ ਦਾ ਫਰਜ਼ ਬਣਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਨੂੰ ਮੰਨਣ ਆਪਣਾ ਪੱਖਾਣ ਕੇ ਰੱਖਣ ਉਹਨਾਂ ਲਈ ਖੋਲਾ ਪਰ ਜਿਵੇਂ ਸ਼ਤਾਬ ਦੀ ਲੰਘਦੀ ਆ ਇਹਦੇ ਲਈ ਇਹਨਾਂ ਨੂੰ ਇੱਥੇ ਤਲਬ ਵੀ ਕੀਤਾ ਜਾਊਗਾ ਤੇ ਪੰਥਕ ਪਰੰਪਰਾਵਾਂ ਦੇ ਮੁਤਾਬਕ ਕਾਰਵਾਈ ਹੋਵੇਗੀ ਸਿੰਘ ਸਾਹਿਬ ਮੁੱਖ ਮੰਤਰੀ ਵੱਲੋਂ ਲਗਾਤਾਰ ਗੋਲਕਾਂ ਤੇ ਗੁਰੂ ਘਰਾਂ ਤੇ ਟਿੱਪਣੀ ਕੀਤੀ ਜਾਂਦੀ ਕੱਲ ਉਹਨਾਂ ਨੇ ਇੱਕ ਗੱਲ ਕਹੀ ਕਿ ਜੇਕਰ ਗੋਲਕਾਂ ਚੁੱਕਦੇ ਹੋ ਤਾਂ 95% ਲੋਕ ਆਪੇ ਸਿਫੇ ਦੇ ਕੇ ਘਰੇ ਬਹਿ ਜਾਣਗੇ ਮੈਂ ਸਮਝਦਾ ਇਹ ਮੁੱਖ ਮੰਤਰੀ ਦੀ ਨਾਸਤਿਕਤਾ ਦੀ ਸੋਚ ਆ ਕੋਈ ਵੀ ਕੱਲਾ ਸਿੱਖ ਹੀ ਨਹੀਂ ਗੈਰ ਸਿੱਖ ਵੀ ਇੱਥੇ ਬਹੁਤ ਹਰ ਸ਼ਰਧਾ ਭਾਵਨਾ ਦੇ ਨਾਲ ਆਪਾਂ ਗੁਰੂ ਦੇ ਅੱਗੇ ਕੁਝ ਭੇਟਾ ਕਰਦੇ ਹਾਂ ਹਾਂ ਮੁੱਖ ਮੰਤਰੀ ਨੂੰ ਜੇ ਲੱਗਦਾ ਵੀ ਗੋਲਕ ਚ ਨਹੀਂ ਪਾਉਣਾ ਚਾਹੀਦਾ ਪਰਸਨਲੀ ਇਹ ਨਾਮ ਮੱਥਾ ਠੇਕੇ ਇਹਦੇ ਇੱਥੇ ਕੋਈ پابੰਦੀ ਆ ਵੀ ਆ ਪੈਸੇ ਦਾ ਮੱਥਾ ਟੇਕੇ ਇਹ ਪਰ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਨਾ ਕਰੇ ਹੁਣ ਜਿਹੜੀਆਂ ਗੋਲ ਕਾਂ ਜਦੋਂ ਹੜ ਆਏ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਥੋੜੇ ਪ੍ਰਾਲੇ ਕੀਤੇ ਆ ਕਿਤੇ ਕੋਈ ਹੋਰ ਮੁਸ਼ਕਲ ਆ ਜੇ ਕੋਈ ਆਫਤ ਆ ਜੇ ਤੇ ਕਿਵੇਂ ਜਾਂਦੇ ਆ ਬਾਕੀ ਵੇਖੋ ਸਿੱਖ ਜਾਂ ਕੋਈ ਵੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਘਰ ਦੇ ਬ੍ਰੇਮੀ ਗੋਲ ਕਾਂ ਚ ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੇ ਤਾਂ ਹੀ ਗੁਰ ਸਰਬ ਨਿਧਾਨਦਾਨ ਦੇਤ ਹੈ ਭਾਈ ਗੁਰਦਾਸ ਜੀ ਆਖਦੇ ਆ ਬਿਲਕੁਲ ਕੋਈ ਕੌਡੀ ਵੀ ਰੱਖਦਾ ਤੇ ਗੁਰੂਰ ਨੂੰ ਖਜ਼ਾਨੇ ਦਿੰਦਾ ਤੇ ਆਪਣੀ ਸ਼ਰਧਾ ਨਾਲ ਦਿੰਦੇ ਆ ਔਰ ਇਹੋ ਜੇ ਬੜੇ ਆਏ ਜਿਹੜੇ ਕਹਿੰਦੇ ਇਹ ਗੋਲ ਕਾਂ ਚਕਾਉਣੀਆਂ ਇਹ ਗੁਰੂ ਸਿੱਖਾਂ ਦੀਪ ਸ਼ਰਧਾ ਭਾਵਨਾ ਗੋਲ ਕਾਂ ਕੋਈ ਨਹੀਂ ਚਕਾ ਸਕਦਾ ਗੁਰਦੁਆਰੇ ਸਾਰੀ ਸੰਗਤ ਹੁੰਦੀ ਆ ਲੱਗਦਾ ਜੀ ਮੈਂ ਸਮਝਦਾ ਵੀ ਮੁੱਖ ਮੰਤਰੀ ਦੀ ਨਾਸਤਿਕਤਾ ਹੈ ਨਹੀਂ ਤੇ ਕੋਈ ਵੀ ਕਿਸੇ ਧਰਮ ਪ੍ਰਤੀ ਜਾਂ ਧਰਮ ਦੀ ਪਰੰਪਰਾ ਦੇ ਪ੍ਰਤੀ ਇਦਾਂ ਨਹੀਂ ਬੋਲਦਾ ਨਾ ਸੋਚਦਾ ਕਮਲਜੀਤ ਸਿੰਘ ਦੇ ਰਮਾਨਾ ਚ ਕਮਲਜੀਤ ਘੱਟੜਾ ਵਾਪਰੀ ਆ ਸਿੰਘ ਸਾਹਿਬ ਪ੍ਰਧਾਨ ਮੰਤਰੀ ਮੋਦੀ ਹੋਰਾਂ ਦੀ ਗੱਲ ਕਰਾਂਗੇ ਬਿਹਾਰ ਦੇ ਵਿੱਚ ਇਲੈਕਸ਼ਨ ਹੈ ਉੱਥੇ ਉਹ ਸਿੱਖ ਨਸਲ ਤੁਸੀਂ ਨੂੰ ਨਰਸਿਹਾਰ ਕਹਿੰਦੇ ਆ ਤੇ ਪੂਰਾ ਜਿਹੜਾ ਹਿੰਦੀ মিডিਆ ਕਹ ਲਈਏ ਜਾਂ ਅੰਸਵੀ ਕਹ ਲਈਏ ਪੂਰਾ মিডিਆ ਇਸ ਨੂੰ ਦੰਗੇ ਕਹਿੰਦਾ ਪਰ ਸਿੱਖ ਜੈਨੋਸਾਈਡ ਜਿਹੜਾ ਵਰਡ ਹੈ ਉਹ ਯੂਜ਼ ਨਹੀਂ ਕੀਤਾ ਜਾਂਦਾ ਇਸ ਨੂੰ ਕਿਵੇਂ ਦੇਖਦੇ ਹੋ ਜੀ ਦੇਖੋ ਮੈਂ ਸਮਝਦਾ ਜੀ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਕੀ ਨਰਿੰਦਰ ਮੋਦੀ ਨੇ ਕੱਲ ਪਟਨੇ ਇੱਕ ਜਲਸੇ ਦੇ ਵਿੱਚ ਕਹਿਤਾ ਉਹਨਾਂ ਨੇ ਸ਼ਬਦ ਵਰਤਿਆ ਨਰਸਹਾਰ ਜੀ ਸਾਡੀ ਪੰਜਾਬੀ ਚ ਉਹਨੂੰ ਨਸ਼ਲਕੁਸ਼ੀ ਕਹਿੰਦੇ ਆ ਜਾਂ ਅੰਗਰੇਜ਼ੀ ਚ ਆਪਾਂ ਜੈਨੋਸਾਈਡ ਕਹਿੰਦੇ ਆ ਜਦੋਂ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨੇ ਨਰਸਹਾਰ ਸ਼ਬਦ ਵਰਤਿਆ ਜੀ ਤੇ ਉਦੋਂ ਫਿਰ ਸਮੁੱਚੇ ਮੀਡੀਏ ਦਾ ਮੀਡੀਏ ਅਦਾਰਿਆਂ ਦਾ ਜਾਂ ਜਿਹੜੇ ਸੰਬੰਧਿਤ ਅਧਾਰੇ ਆ ਉਹਨਾਂ ਦਾ ਫਰਜ਼ ਬਣਦਾ ਕਿ ਉਹ ਇਹਨੂੰ ਦੰਗੇ ਨਾ ਕਹਣ ਦੰਗੇ ਉਹ ਹੁੰਦੇ ਆ ਜਦੋਂ ਦੋਵਾਂ ਪਾਸਿਆਂ ਤੋਂ ਲੜਾਈ ਹੁੰਦੀ ਹੈ ਇਹ ਕੋਈ ਦੋਵਾਂ ਪਾਸਿਆਂ ਤੋਂ ਲੜਾਈ ਥੋੜਾ ਹੀ ਸਿੱਖ ਤੇ ਬੜੇ ਸ਼ਾਂਤੀ ਦੇ ਨਾਲ ਆਪਣੇ ਘਰਾਂ 'ਚ ਹੀ ਆਪਣੇ ਕਾਰੋਬਾਰਾਂ 'ਤੇ ਕਈ ਸਫਰਾਂ ਤੇ ਪਰ 1984 ਦੇ ਵਿੱਚ ਸਾਡਾ ਉਦੋਂ ਜੈਨੋਸਾਈਡ ਹੋਇਆ ਸਾਡਾ ਕਤਲੇਆਮ ਸਾਡੀ ਨਸ਼ਲਕੁਸ਼ੀ ਹੋਈ ਜਿਹਨੂੰ ਮੋਦੀ ਸਾਹਿਬ ਨੇ ਨਰ ਸਹਾਰਾ ਆਖਿਆ ਤੇ ਮੈਂ ਸਮਝਦਾ ਵੀ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਉਹਨੂੰ ਜੈਨੋਸਾਈਡ ਕਹਿ ਰਿਹਾ ਤੇ ਉਦੋਂ ਮੀਡੀਆ ਨੂੰ ਵੀ ਕਹਿਣਾ ਚਾਹੀਦਾ ਦੁੱਧ ਦੀ ਗੱਲ ਅੱਜ ਸ਼ਰੂਮਣੀ ਕਮੇਟੀ ਨੇ ਮਤਾ ਵੀ ਪਾਇਆ ਭਈ ਜਿਵੇਂ ਆਪਾਂ ਕੱਲ ਅਲ ਉਹਨਾਂ ਨੇ ਬਿਆਨ ਦਿੱਤਾ ਪਟਨੇ ਇੱਕ ਚੋਣਵੀ ਰੈਲੀ 'ਚ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਮਤਾ ਲਿਆ ਕੇ ਇਸ ਗੱਲ ਦੇ ਉੱਤੇ ਪੱਕੀ ਮੋਹਰ ਲਾਣੀ ਚਾਹੀਦੀ ਆ ਕਿ ਨਵੰਬਰ 1984 ਦੇ ਵਿੱਚ ਸਿੱਖਾਂ ਦਾ ਜੈਨੋਸਾਈਡ ਹੋਇਆ ਨਸ਼ਲਕੁਸ਼ੀ ਹੋਈ ਤਾਂ ਕਿ ਜਦੋਂ ਇਹ ਡਿਕਲੇਅਰ ਹੋ ਜੇ ਇੱਥੇ ਉਹਦੇ ਤੋਂ ਬਾਅਦ ਮੁਲਕ ਦੇ ਵਿੱਚ ਕਦੀ ਇਹੋ ਜਿਹੇ ਹਾਲਾਤ ਨਾ ਬਣ ਜਦੋਂ ਕਿਸੇ ਵੀ ਕੌਮ ਦੀ ਕੋਈ ਨਸ਼ਲਕੁਸ਼ੀ ਹੋਵੇ ਉਹਦਾ ਕਤਲਿਆਮ ਹੋਵੇ ਤੇ ਜਿਹੜੇ ਉਹਦੇ ਕਾਤਲ ਆ ਉਹਨਾਂ ਨੂੰ ਸਜ਼ਾਵਾ ਵੀ ਦਿੱਤੀਆਂ ਜਾਣ ਇਹ ਬਹੁਤ ਜ਼ਰੂਰੀ ਆ ਕਿ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਹੁਣ ਜੋ ਮੋਦੀ ਸਾਹਿਬ ਨੇ ਐਲਾਨ ਕੀਤਾ ਉਹਦੇ ਤੇ ਪੱਕੀ ਮੋਹਰ ਸਮੇਂ ਦੀ ਹਕੂਮਤ ਨੂੰ ਲਾਉਣੀ ਚਾਹੀਦੀ ਸਿੰਘ ਸਾਹਿਬ ਮੀਠਾ ਦੇ ਰਮਾਨਾ ਚੱਕ ਪਿੰਡ ਚ ਕੱਲ ਇਕਾਮਾ ਦੀ ਪਾਰਟੀ ਦੀ ਆਗੂ ਦੀ ਸ਼ਹਿਤ ਇੱਕ ਗੁਰੂ ਘਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਕਿ ਬੜੇ ਲਤਨਾਪੁਰ ਨੇ ਉੱਤੇ ਦੇਖੋ ਸਾਡੇ ਕੋਲ ਅੱਗੇ ਵੀ ਕਾਫੀ ਸ਼ਿਕਾਇਤਾਂ ਆਉਂਦੀਆਂ ਕੱਲ ਤੋਂ ਸਾਹਿਬ ਪਰ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਗੁਰਦੁਆਰੇ ਪੰਥ ਦੇ ਆ ਗੁਰਦੁਆਰੇ ਸਮੁੱਚੀ ਕੌਮ ਦੇ ਆ ਕੋਈ ਵੀ ਸਰਕਾਰ ਗੁਰਦੁਆਰਿਆਂ ਤੇ ਕਬਜ਼ੇ ਕਰਨ ਦੀ ਭਾਵਨਾ ਛੱਡ ਦੇ ਗੁਰਦੁਆਰਿਆਂ ਤੇ ਕਿਸੇ ਨੂੰ ਕਬਜ਼ੇ ਨਹੀਂ ਕਰਨ ਦਿੱਤੇ ਜਾਣਗੇ ਬਾਕੀ ਸਾਡੇ ਧਿਆਨ ਚਾ ਮਾਮਲਾ ਸਰਕਾਰ ਕੋਈ ਵੀ ਹੋਵੇ ਜਿੰਨਾ ਮਰਜ਼ੀ ਜ਼ੋਰ ਲਾ ਲੇ ਗੁਰਦੁਆਰੇ ਪੰਥ ਦੇ ਆ ਪੰਥ ਦੇ ਰਹਿਣਗੇ ਕੋਈ ਕਬਜ਼ੇ ਨਹੀਂ ਕਰ ਸਕਦਾ ਸਿੱਧਾ ਸਾਹਿਬ ਇੱਕ ਦਲਜੀਤ ਦੋਸਾਂਝ ਦਾ ਸੀ ਮਸਲਾ ਤੋਂ ਨਾਲ ਟਾਈਮ ਬਾਅਦ ਵਾਰਤਾਲਾਪ ਹੋਈ ਹੈ ਇੱਕ ਦਲਜੀਤ ਦੋਸਾਂਝ ਦਾ ਜਿਹੜੇ ਅੰਮ੍ਰਿਤ ਬਾਚਨ ਦੇ ਉਹ ਪੈਰੀ ਹੱਥ ਲਾਉਂਦੇ ਨੇ ਉਹ ਕਾਫੀ ਵਿਵਾਦ ਪੂਰੇ ਵਰਲਡ ਦੇ ਮੀਡੀਆ ਦੇ ਵਿੱਚ ਫੈਲਿਆ ਹੈ ਤੇ ਦੂਜੀ ਗੱਲ ਇੱਥੇ ਹੈ ਕਿ ਅਮਿਤab ਬੱਛ ਨੇ ਇੱਕ ਮੁਆਫੀ ਮੰਗੀ ਹੈ ਲਿਖਤ ਦੇ ਵਿੱਚ ਜੂ ਸ੍ਰੀ ਕਾਲਟਕਾ ਸਾਹਿਬ ਇੱਕ ਉਹ ਚਿੱਠੀ ਪਈ ਹੋਈ ਹੈ ਕਿ ਉਹ ਜਾਇ ਸੀਗਾ ਜਦੋਂ ਨਸਲ ਕੁਸ਼ੀ ਹੁੰਦੀ ਹੈ ਤਾਂ ਉਹਨਾਂ ਨੇ ਕਿਹਾ ਕਿ ਖੂਨ ਦਾ ਬਦਲਾ ਖੂਨ ਹੈ ਜੀ ਦੇਖੋ ਉਹਦੇ ਸਬੰਧੀ ਮੈਂ ਪਹਿਲਾਂ ਸਟੇਟਮੈਂਟ ਦੇ ਦਿੱਤਾ ਠੀਕ ਹੈ ਤਾਂ ਮੇਰੀ ਉਹ ਹੀ ਸਟੇਟਮੈਂਟ ਆ ਕਿ ਉਹ ਠੀਕ ਉਹਨਾਂ ਨੇ ਮਾਫੀ ਆਪਣੀ ਇੱਥੇ ਭੇਜੀ ਉਹਨਾਂ ਨੇ ਕਿਹਾ ਵੀ ਮੈਂ નિર્ਦੋਸ਼ ਹਾਂ ਪਰ ਕੋਈ ਜਾਂਚ ਹੋਈ ਜਾਂਚ ਕਿਹਨੇ ਕਰਨੀ ਹੈ ਸਰਕਾਰਾਂ ਨੇ ਤੇ ਏਜੰਸੀਆਂ ਨੇ ਜਾਂ ਝੋਣ ਤੋਂ ਬਾਅਦ ਜੇ ਕੋਈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ ਫਿਰ ਤੇ ਆਪਾਂ ਕਿਸੇ ਨੂੰ ਬੇਕਸੂਰ ਕਹਿ ਸਕਦੇ ਆ ਪਰ ਜਿਹੜੀ ਸਿੱਖ ਚੇਤਨਾ ਵਾ ਸਿੱਖ ਚੇਤਨਾ ਉਹਨਾਂ ਨੂੰ ਬੇਕਸੂਰ ਨਹੀਂ ਮੰਨਦੀ ਔਰ ਸਿੱਖ ਚੇਤਨਾ ਜਿਹੜੀ ਬੜੀ ਪਰਪੱਕਾ ਜਿਨੇ ਵੀ ਸਾਡੇ ਨਾਲ ਧੱਕਾ ਕੀਤਾ ਜਿਨੇ ਵੀ ਸਾਡੇ ਨਾਲ ਬੇਇਨਸਾਫੀ ਕੀਤੀ ਸਿੱਖਾਂ ਨੇ ਉਹਨਾਂ ਦੇ ਨਾਮ ਜਿਹੜੇ ਆ ਦਿਲਾਂ ਤੇ ਲਿਖੇ ਹੋਏ ਆ ਹਾਂ ਇਥੋਂ ਕੋਈ ਦੁਨੀਆਵੀ ਅਦਾਲਤ ਤੋਂ ਬਚ ਜੇ ਦੁਨੀਆਵੀ ਸਰਕਾਰਾਂ ਤੋਂ ਬਚ ਜੇ ਉਹ ਵੱਖਰੀ ਗੱਲ ਪਰ ਸਿੱਖਾਂ ਦੀ ਨਜ਼ਰ ਦੇ ਵਿੱਚ ਉਹ ਬੰਦਾ ਦੋਸ਼ੀ ਆ ਜਿਹੜਾ ਕਿਸੇ ਵੀ ਤਰੀਕੇ ਦੇ ਨਾਲ ਜਦੋਂ ਸਾਡੀ ਨਸ਼ਲ ਕੁਸ਼ੀ ਹੋਈ ਉਹਦਾ ਯੋਗਦਾਨ ਇੱਥੇ ਹੈਗਾ ਬਾਕੀ ਮੈਂ ਤੇ ਇਹ ਵੀ ਸਮਝਦਾ ਇਹ ਬੜੀ ਵੇਖੋ ਇੱਕ ਦਰਦਨਾਕ ਜੀ ਗੱਲ ਆ ਨਾ ਜਿਹੜੇ ਬੰਦੇ ਨੇ ਕਿਹਾ ਉਦੋਂ ਪ੍ਰਧਾਨ ਮੰਤਰੀ ਨੇ ਕਿ ਜਦ ਬڑا ਪੇੜ ਗਿਰਦਾ ਹੈ ਤਾਂ ਧਰਤੀ ਹਿਲਦੀ ਹੈ ਹਰਜੀਵ ਗਾਂਧੀ ਨੇ ਕਿਹਾ ਸੀ ਕਿ ਉਹਦੇ ਨਾਮ ਦੇ ਉੱਤੇ ਪੰਜਾਬ ਦੇ ਵਿੱਚ ਕਾਨੂੰਨ ਯੂਨੀਵਰਸਿਟੀ ਆ ਜਿਨ੍ਹਾਂ ਕਾਨੂੰਨ ਦੀਆਂ ਧੜੀਆਂ 1984 ਦੇ ਵਿੱਚ ਖੁੱਲੀਆਂ ਡਾਈਆਂ ਤੇ ਸਾਡੇ ਗਲਾਂ 'ਚ ਟਾਇਰ ਪਾਏ ਗਏ ਉਹਦੇ ਨਾਮ ਦੇ ਉੱਤੇ ਇੱਥੇ ਰਜੀਵ ਗਾਂਧੀ ਯੂਨੀਵਰਸਿਟੀ ਜਿਹੜੀ ਲਾਜ ਯੂਨੀਵਰਸਿਟੀ ਆ ਉਹ ਸਿੱਖਾਂ ਦਾ ਮੂੰਹ ਤੇ ਚੜਾਉਂਦੀ ਚੜਾਉਂਦੀ ਆ ਦੁਨੀਆ ਦੇ ਹਰ ਇਨਸਾਫ ਪਸੰਦ ਬੰਦੇ ਦਾ ਮੂੰਹ ਚੜਾਉਂਦੀ ਆ ਇਸ ਕਰਕੇ ਇਹਦਾ ਨਾਮ ਜਿਹੜਾ ਬਦਲ ਦੇਣਾ ਚਾਹੀਦਾ ਇਹਦਾ ਨਾਮ ਇਹ ਨਹੀਂ ਚਾਹੀਦਾ ਸਤਾਵੀ ਸਮਾਗਮ ਦੇ ਮੱਦੇਨਜ਼ਰ ਰੇਖਾ ਤਾਂ ਹੋਕਾ ਦੇਵੋਗੇ ਸਿੰਘ ਸਾਹਿਬ ਸਤਾਵੀ ਸਮਾਗਮ ਆ ਰਿਹਾ ਪੰਥਰ 13 ਨੂੰ ਇੱਕ ਜੂਠ ਹੋਣ ਦਾ ਸੱਦਾ ਦੇਵੋਗੇ ਜੀ ਗਾਨਾ ਸਾਹਿਬ ਜਾ ਰਹੇ ਹਾਂ ਜੀ ਪਾਕਿਸਤਾਨ ਜੱਥੇ ਦੇ ਨਾਲ ਸਰ ਮੈਂ ਜਾ ਰਿਹਾ ਹਾਂ ਜੀ ਮੈਂ ਕੱਲ ਜਾਊਂਗਾ ਇੱਥੇ ਹੀ ਜਾਉਂਗੇ ਜੀ ਜਿੱਤ ਸਿੰਘ ਸਮੁੰਦਰੀ ਹੌਲੀ ਜਸਤੇ ਦੇ ਨਾਲ ਉਧਰ ਸੱਦਾ ਵੀ ਹੈ ਕਹਿੰਦੇ ਨਾਨਕ ਸਾਈਂ ਕਲੰਡਰ ਨੂੰ ਲੈ ਕੇ ਅਸੀਂ ਸਿੰਘ ਸਾਹਿਬ ਨੂੰ ਮਿਲਾਂਗੇ ਕੋਈ ਅਜੇ ਮਸਲੇ ਨਹੀਂ ਆ ਗਏ ਸਿੱਖਾਂ ਦੇ ਸਾਹਮਣੇ ਹੋਰ ਬਹੁਤ ਸਾਰੀਆਂ ਚੁਣੌਤੀਆਂ ਪਹਿਲਾਂ ਆਪਾਂ ਨੂੰ ਦੂਜੀ ਗੱਲ ਤੁਸੀਂ ਪੰਥ ਪੰਥ ਤੇ ਇਕੱਠਾ ਹੀ ਆ ਜਿੰਦਾ ਸੋ ਪੰਥ ਕਿੱਥੇ ਲਾਗਾ ਸਟੇਜਾਂ ਦੋ ਜੀ ਉਧਰ ਅਨੰਦਪੁਰ ਉਹ ਸਟੇਜ ਤੇ ਸਰਕਾਰ ਦੀ ਹੈ ਨਾ ਉਹ ਤੇ ਆਪਣੇ ਉਹਨੇ ਕਹਿੰਦੇ ਗੋਲ ਕਰ ਚੁੱਕੋ ਤੇ ਜਿਹੜੇ ਕਹਿੰਦੇ ਗੋਲ ਕਰ ਚੁੱਕੋ ਉਹਨਾਂ ਨੂੰ ਪੰਥ ਤੁਸੀਂ ਕਿੱਦਾਂ ਕਹਿ ਦੋਗੇ ਪੰਥ ਹੋ ਹੁੰਦਾ ਜਾ ਤੋ ਪ੍ਰੇਮ ਖੇਲਨ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਧਰੀ ਜਾ ਸਿਰ ਦੀਜਾ ਕਾਹ ਨਾ ਦੀਜਾ ਜਿਹੜਾ ਸਿੱਖੀ ਲਈ ਨੰਗੇ ਧੜ ਗੱਲ ਕਰਦਾ ਸਾਬਤ ਸੂਰਤ ਹੁੰਦਾ ਗੁਰਸਿੱਖੀ ਨੂੰ ਪਰਣਾਉਂਦਾ ਬਾਕੀ ਸਾਰੇ ਗੁਰੂ ਨਾਨਕ ਨਾਮ ਲਿਵਾ ਸਾਡੇ ਭਰਾ ਵਾ ਪਰ ਸਰਕਾਰਾਂ ਨੂੰ ਪੰਥ ਦਾ ਦਰਜਾ ਨਹੀਂ ਦਿੱਤਾ ਜਾ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ